ਅੱਜ ਦੇ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਮੀਡੀਆ ਦੇ ਰੋਲ ਦੀ, ਮੀਡੀਆ ਦਾ ਕਿਰਦਾਰ, ਕਿ ਮੀਡੀਆ ਆਜ਼ਾਦ ਹੈ, ਕਿ ਮੀਡੀਆ ਸੱਚ ਬੋਲਦਾ ਹੈ, ਕਿ ਮੀਡੀਆ ਝੂਠਾ ਹੈ, ਕਿ ਮੀਡੀਆ ਨੇ ਸਿਰਫ ਪੈਸਾ ਬਣਾਉਣਾ ਹੈ, ਕਿ ਮੀਡੀਆ ਨੇ ਸਿਰਫ ਖੌਫ ਫੈਲਾਉਣਾ ਹੈ। ਹੋਇਆ ਕੀ, ਕੱਲ੍ਹ ਜਦੋਂ ਸੀਜ਼ ਫਾਇਰ ਹੋਇਆ, ਉਸ ਤੋਂ ਪਹਿਲਾਂ ਵੀ ਤੁਸੀਂ ਗੋਦੀ ਮੀਡੀਆ ਨੂੰ ਵੇਖ ਲਿਆ, ਮਾਫੀਆਂ ਵੀ ਉਹਨਾਂ ਮੰਗੀਆਂ, ਬਲਕਿ ਉਹਨਾਂ ਦੇ ਆਪਣੇ ਹੀ ਜਿਹੜੇ ਪੱਤਰਕਾਰ ਨੇ ਦੂਸਰੇ ਚੈਨਲਾਂ ਦੇ, ਉਹ ਹੁਣ ਉਹਨਾਂ ਨੂੰ ਕ੍ਰਿਟੀਸਾਈਜ਼ ਵੀ ਕਰਨ ਡਏ ਨੇ ਕਿ ਵੀ ਤੁਸੀਂ ਕਿੱਦਾਂ ਮਤਲਬ ਡਿਕਲੇਅਰ ਕਰਤਾ ਕਿ ਇਸਲਾਮਾਬਾਦ ਤੇ ਕਬਜ਼ਾ ਹੋ ਗਿਆ, ਸਾਡੀ ਫੌਜ ਚਲੀ ਗਈ, ਸਾਡੀ ਫੌਜ ਵੜ ਗਈ ਪਾਕਿਸਤਾਨ ਦੇ ਵਿੱਚ, ਇੰਜ ਕਰਤਾ, ਕਰਾਚੀ ਤਬਾਹ ਕਰਤਾ। ਇਹ ਸਾਰੀਆਂ ਚੀਜ਼ਾਂ ਕਿਹੜੇ ਸੋਰਸਿਸ ਤੋਂ ਤੁਸੀਂ ਆਵਾਮ ਨੂੰ ਡਰਾ ਰਹੇ ਸੋ ਤੇ ਖੌਫ ਹਰਾਸ ਜਿਹੜਾ ਫੈਲਾਉਣ ਡਏ ਸੋ? ਪੰਜਾਬੀ ਮੀਡੀਆ ਚੈਨਲ ਵੀ ਮੈਂ ਵੇਖਦਾ ਰਿਹਾ ਵਾਂ, ਉਹਨਾਂ ਦੇ ਉੱਤੇ ਵੀ ਚੀਜ਼ਾਂ ਜਿਹੜੀਆਂ ਨੇ ਉਹ ਬੜੀਆਂ ਮਤਲਬ ਵਧਾ ਚੜ੍ਹਾ ਕੇ ਜਿਹੜੀਆਂ ਨੇ ਜਨਤਾ ਨੂੰ ਵਿਖਾਈਆਂ ਜਾਣ ਡਈਆਂ ਸਨ, ਜਿਹਨਾਂ ਦਾ ਹਕੀਕਤ ਦੇ ਨਾਲ ਕੋਈ ਤਅੱਲਕ ਹੀ ਕੋਈ ਨਹੀਂ ਸੀ। ਪਹਿਲੇ ਆਪਾਂ ਆਪਣੇ ਕੋਲ ਲੋਕ ਆਵਾਜ਼ ਟੀਵੀ ਦਾ ਵੀਡੀਓ ਇੱਕ ਭਰਾ ਨੇ ਘੱਲਿਆ ਕਿ ਤੁਸੀਂ ਇਹ ਵੀਡੀਓ ਵੇਖੋ। ਆਪਾਂ ਪਹਿਲੇ ਇਹਨਾਂ ਦੀ ਗੱਲ ਸੁਣ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਆਪਣੀਆਂ ਕਰਾਂਗੇ ਕਿ ਇਹਦੇ ਵਿੱਚ ਸਾਡਾ ਕੀ ਰੋਲ ਰਿਹਾ, ਅਸੀਂ ਕਿੱਥੋਂ ਤੱਕ ਮਤਲਬ ਕੋਸ਼ਿਸ਼ ਕੀਤੀ। ਅਸੀਂ ਲਾਈਵ, ਮੈਂ ਆਪਣੀ ਗੱਡੀ 'ਚ ਆਪ ਬਾਹਰ ਫਿਰਦਿਆਂ ਲਾਈਵ ਆ ਕੇ ਉਧਰ ਭਰਾਵਾਂ ਨੂੰ ਜਿਹੜਾ ਦੱਸਣ ਦੀ ਕੋਸ਼ਿਸ਼ ਕੀਤੀ ਕਿ ਯਾਰ ਕੋਈ ਚੀਜ਼ ਕੋਈ ਨਹੀਂ, ਮੀਡੀਆ ਦੇ ਉੱਤੇ ਸਿਰਫ ਡਰਾਮੇਬਾਜ਼ੀ ਹੈ, ਸਿਰਫ ਡਰਾਉਣ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਚੱਲਣ ਡਈਆਂ ਨੇ, ਬਾਕੀ ਇਹੋ ਜਿਹੀ ਕੋਈ ਗੱਲ ਕੋਈ ਨਹੀਂ ਗੀ ਕਿ ਜਿਹਦੇ ਵਿੱਚ ਆਪਣਾ ਤੁਸੀਂ ਕਰ ਸਕੋ ਕਿ ਆਪਣੀਆਂ ਇਵੇਂ ਦੀ ਕੋਈ ਖਬਰ ਕੋਈ ਨਹੀਂ ਗੀ, ਸਭ ਝੂਠੀਆਂ ਜਿਹੜੀਆਂ ਨੇ ਉਹ ਮੀਡੀਆ ਤੇ ਚੱਲਣ ਡਈਆਂ ਨੇ। ਬਾਕੀ ਆਪਾਂ ਪਹਿਲੇ ਵੀਡੀਓ ਵੇਖ ਲੈਂਦੇ ਹਾਂ ਤੇ ਫਿਰ ਆਪਣਾ ਰੋਲ ਵੀ ਦੱਸਾਂਗੇ ਕੀ ਰਿਹਾ ਤੇ ਤੁਸੀਂ ਵੀ ਬਲਕਿ ਦੱਸੋਗੇ। ਤੇ ਪਹਿਲੇ ਆਪਾਂ ਵੀਡੀਓ ਵੱਲ ਵਧਦੇ ਹਾਂ ਤੇ ਵੀਡੀਓ ਜਿਹੜੀ ਅੱਜ ਦੀ ਉਹ ਵੇਖ ਲੈਂਦੇ ਹਾਂ ਜੀ।
ਪੰਜਾਬੀ ਦੀ ਇੱਕ ਕਹਾਵਤ ਹੈ ਕਿ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਾਂ ਕੱਲੀ। ਇਹ ਕਹਾਵਤ ਬਿਲਕੁਲ ਪੰਜਾਬੀ ਮੀਡੀਆ ਤੇ ਢੁਕੀ ਤੇ ਖਾਸ ਕਰਕੇ ਉਹ ਚੈਨਲਾਂ ਤੇ ਜਿਹੜੇ ਆਪਣੇ ਆਪ ਨੂੰ ਇਹ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਖਬਰ ਸਾਡੇ ਕੋਲ ਹੁੰਦੀ ਹੈ, ਪੰਜਾਬ ਦੀ ਸਭ ਤੋਂ ਅਪਡੇਟ ਹੁੰਦੀ ਹੈ, ਅਸੀਂ ਪੰਜਾਬ ਪ੍ਰਸਤ ਹਾਂ, ਅਜਿਹੇ ਚੈਨਲਾਂ ਤੇ ਇਹ ਕਿਵੇਂ ਢੁਕੀ? ਕੱਲ੍ਹ ਜਦੋਂ ਪੰਜ ਵਜੇ ਤੋਂ ਬਾਅਦ ਇਹ ਐਲਾਨ ਹੋ ਗਿਆ ਕਿ ਸੀਜ਼ ਫਾਇਰ ਹੋ ਚੁੱਕਿਆ, ਹੁਣ ਦੋਨੋਂ ਦੇਸ਼ ਜੰਗਬੰਦੀ ਦੀ ਜਿਹੜੀ ਹੈ ਉਹ ਦੋਨਾਂ ਦੇਸ਼ਾਂ ਵਿਚਕਾਰ ਹੋ ਚੁੱਕੀ ਆ, ਉਲੰਘਣਾ ਨਹੀਂ ਕਰਨਗੇ, ਤਾਂ ਰਾਤ ਨੂੰ ਸ਼੍ਰੀਨਗਰ ਦੇ ਕੁਝ ਏਰੀਏ ਦੇ ਵਿੱਚ ਇੱਕ ਜਿਹੜੀ ਇਹ ਘਟਨਾ ਵਾਪਰੀ, ਗੋਲੀਬਾਰੀ ਹੋਈ, ਭਾਰਤੀ ਫੌਜ ਨੇ ਜਵਾਬ ਦਿੱਤਾ ਤੇ ਨੌਂ ਵਜੇ ਤੋਂ ਬਾਅਦ ਉਹ ਉਹ ਵੀ ਟਿਕ ਗਿਆ। ਪਰ ਇਹਨਾਂ ਚੈਨਲਾਂ ਦੀ ਬਦੌਲਤ ਪੰਜਾਬ ਦੇ ਵਿੱਚ ਜਿਹੜਾ ਡਰ ਫੈਲਿਆ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਪੈਨਿਕ ਹੋਇਆ ਲੋਕਾਂ ਦੇ ਮਨ ਦੇ ਵਿੱਚ, ਲੋਕਾਂ ਨੂੰ ਇਹ ਲੱਗਾ ਕਿ ਮੁੜ ਜੰਗ ਸ਼ੁਰੂ ਹੋ ਗਈ ਹੈ, ਲੋਕਾਂ ਨੂੰ ਇਹ ਲੱਗਾ ਕਿ ਮਸਾਂ ਸ਼ਾਂਤੀ ਆਈ ਸੀ, ਜਿੰਨਾ ਇਹ ਚੈਨਲਾਂ ਨੇ ਦੁਬਾਰਾ ਅੱਗ ਲਾਈ, ਹੈਰਾਨ ਰਹਿ ਜਾਓਗੇ। ਟਾਈਟਲ ਦੇਖਿਓ, ਥੰਬਨੇਲ ਦੇਖਿਓ। ਇਹ ਮੈਂ ਸਭ ਤੋਂ ਪਹਿਲਾਂ ਉਹ ਚੈਨਲ ਦੇ ਥੰਬਨੇਲ ਪੜ੍ਹਦਾ ਜਿਹੜਾ ਸੈਟੇਲਾਈਟ ਚੈਨਲ ਹੈ, ਜਿਹੜਾ ਵੱਡੇ ਪੱਧਰ ਦੇ ਉੱਤੇ ਦੇਸ਼ ਦੇ ਵਿੱਚ ਵੀ ਚੱਲਦਾ, ਇਹ ਵੀ ਕਿਹਾ ਜਾਂਦਾ ਕਿ ਅਡਾਨੀ ਦਾ ਇਹ ਚੈਨਲ ਹੈ ਤੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ, ਜਿਨ੍ਹਾਂ ਦੇ ਇੱਕ ਪੱਤਰਕਾਰ ਨੂੰ ਗੱਡੀ 'ਚੋਂ ਵੀ ਲਾਹਿਆ ਸੀ।
ਉਹ ਹੈ, ਉਹਨਾਂ ਨੇ ਇਹ ਖਬਰ ਚਲਾਈ, ਪਾਕਿਸਤਾਨ ਨੇ ਫਿਰ ਭੇਜੇ ਡਰੋਨ, ਵੱਜ ਗਏ ਸਾਇਰਨ। ਉਸ ਤੋਂ ਅੱਗੇ ਆ ਜਾਓ, ਉਹਨਾਂ ਨੇ ਇੱਕ ਬਹੁਤ ਮੁੱਕਰ ਗਿਆ ਪਾਕਿਸਤਾਨ, ਕਰ ਦਿੱਤਾ ਹਮਲਾ, ਵੱਜ ਗਏ ਸਾਇਰਨ, ਪੂਰੇ ਜ਼ਿਲ੍ਹਿਆਂ 'ਚ ਬਲੈਕ ਆਊਟ, ਵੀਹ ਮਿੰਟਾਂ 'ਚ ਪਾਕਿਸਤਾਨ ਨੇ ਕਰ ਦਿੱਤੇ ਪੰਜਾਹ ਧਮਾਕੇ। ਫਿਰ ਉਸ ਤੋਂ ਅੱਗੇ ਆ ਜਾਓ, ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਵੀ ਇਹਨਾਂ ਨੇ ਹਮਲਾ ਕਰਵਾ ਦਿੱਤਾ। ਫਿਰ ਉਸ ਤੋਂ ਅੱਗੇ ਇੱਕ ਹੋਰ ਚੈਨਲ ਹੈ, ਵੈਬ ਚੈਨਲ ਹੈ, ਕਿਸਾਨੀ ਅੰਦੋਲਨ ਮੌਕੇ ਸ਼ੁਰੂ ਹੋਇਆ ਸੀ, ਜਿਹੜਾ ਪੰਜਾਬ ਪ੍ਰਸਤ ਦੱਸਦਾ ਆਪਣੇ ਆਪ ਨੂੰ, ਅੰਗਰੇਜ਼ੀ 'ਚ ਨਾ ਤੁਸੀਂ ਸਮਝ ਹੀ ਜਾਓਗੇ। ਉਹਨਾਂ ਦੇ ਵੀ ਇੱਕ ਪੱਤਰਕਾਰ ਆ, ਪਹਿਲਾਂ ਬੜੇ ਤੱਤੇ ਚੱਲਦੇ ਹੁੰਦੇ ਸੀ, ਹੁਣ ਪਿਛਲੇ ਦਿਨਾਂ ਦੇ ਸਰਕਾਰ ਦੇ ਚਹੇਤੇ ਹੈ। ਉਹ ਵੀ ਉਹ ਕਹਿੰਦੇ ਵੀਹ ਮਿੰਟਾਂ 'ਚ ਪੰਜਾਹ ਤੋਂ ਵੱਧ ਧਮਾਕੇ, ਤੇ ਉਹਨਾਂ ਨੇ ਤਾਂ ਆਪਦੀ ਜਿਹੜੀ ਪੱਤਰਕਾਰ ਲੜਕੀ ਸੀ, ਐਂਕਰ ਸੀ, ਉਹਨੂੰ ਵੀ ਅੱਗ ਦੇ ਵਿੱਚ ਖੜਾ ਦਿੱਤਾ। ਅਸੀਂ ਬਾਰਡਰ ਏਰੀਏ ਦੇ ਵਿੱਚ ਗਏ ਆ, ਫਾਜ਼ਿਲਕਾ, ਫਿਰੋਜ਼ਪੁਰ, ਤਰਨ ਤਾਰਨ ਸਾਹਿਬ ਦੇ ਨਾਲ ਲੱਗਦੀ ਇਹਨੇ ਬਾਰਡਰ, ਉਹਨਾਂ ਸਾਰਿਆਂ 'ਚ ਗਏ ਆ, ਕਿਤੇ ਵੀ ਅੱਗ ਨਹੀਂ ਲੱਗੀ। ਪਰ ਇਹਨਾਂ ਚੈਨਲਾਂ ਦੇ ਐਂਕਰਾਂ ਨੇ ਆਪਦੇ ਪੱਤਰਕਾਰ ਅੱਗ ਦੇ ਵਿੱਚ ਖੜਾਏ ਵੀ ਇੱਧਰ ਬੰਬ ਫਟ ਰਿਹਾ ਸੀ, ਇੱਧਰ ਬੰਬ ਫਟ ਰਿਹਾ ਸੀ ਕੱਲ ਰਾਤ। ਉਸ ਤੋਂ ਅੱਗੇ ਆ ਜਾਓ, ਇੱਕ ਹੋਰ ਹੈ, ਉਹਨਾਂ ਦਾ ਅਖਬਾਰ ਵੀ ਹੈ, ਕਾਫੀ ਚਰਚਾ 'ਚ ਰਿਹਾ ਹੈਗਾ, ਤੇ
ਯਕੀਨ ਕਰੋ, ਉਹਨਾਂ ਦਾ ਵੱਸ ਨਹੀਂ ਚੱਲਿਆ ਮੀਡੀਆ ਦਾ, ਨਹੀਂ ਤੇ ਆਪਣੇ ਜਿਹੜੇ ਪੱਤਰਕਾਰ ਸਨ ਨਾ, ਉਹਨਾਂ ਨੂੰ ਬੰਬ ਦੇ ਉੱਤੇ ਬਹਾ ਦਿੰਦੇ ਕਿ ਆਹ ਵੇਖੋ, ਆਹ ਜਿਹੜਾ ਬੰਬ ਡਿੱਗਣ ਡਿਆ, ਉੱਤੇ ਸਾਡਾ ਪੱਤਰਕਾਰ ਬੈਠਾ, ਉਹ ਵੀ ਬੰਬ ਦੇ ਨਾਲ ਨਾਲ ਆ ਰਿਹਾ, ਕਵਰੇਜ ਕਰਦਾ, ਤੇ ਹੁਣ ਵੇਖਣੇ ਆ ਕਿੱਥੇ ਜਾ ਕੇ ਡਿੱਗਦਾ।
ਹੂੰ ਕਿਉਂ
ਇੱਥੇ ਤੱਕ ਮਤਲਬ ਮੀਡੀਆ ਟੁਰ ਗਿਆ ਸੀ ਐਤਕਾਂ।
ਕਿਤੇ ਜਾ ਕੇ।
ਹੱਦ, ਤੌਬਾ ਤੌਬਾ।
ਅੱਲਾਹੁ ਅਕਬਰ ਯਾਰ, ਕਮਾਲ ਆ।
ਇੱਕ ਸੰਸਥਾ ਦੇ ਨਾਮ ਤੇ ਪੈਸੇ ਇਕੱਠੇ ਕਰਨ ਦਾ ਵੀ ਦੋਸ਼ ਹੈ ਉਹਨਾਂ ਤੇ ਲੱਗਦਾ ਰਹਿੰਦਾ। ਉਹ ਚੈਨਲ ਵੀ ਚਲਾਉਂਦੇ ਆ। ਉਹਨਾਂ ਦੇ ਵੱਲੋਂ ਵੀ ਰਾਤ ਜਿਹੜਾ ਉਹ ਇਹ ਕਿਹਾ ਗਿਆ ਕਿ ਅੱਧੀ ਰਾਤ ਨੂੰ ਧਮਾਕਿਆਂ ਨਾਲ ਗੂੰਜਿਆ ਅੰਮ੍ਰਿਤਸਰ, ਇਹ ਥੰਬਨੇਲ ਉਹਨਾਂ ਦਾ ਸੀ। ਹੈਰਾਨੀ ਦੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵਿਸਫੋਟ ਨਹੀਂ ਹੋਇਆ, ਤੇ ਕਸ਼ਮੀਰ ਦੇ ਵਿੱਚ ਵੀ ਜਿਹੜੀ ਹੈ, ਜੰਮੂ ਦੇ ਵਿੱਚ ਵੀ ਭਾਰਤੀ ਫੌਜ ਨੇ ਕਿਹਾ ਕਿ ਕੋਈ ਧਮਾਕਾ ਨਹੀਂ ਹੋਇਆ, ਪਰ ਇਹਨਾਂ ਚੈਨਲਾਂ ਨੇ ਧਮਾਕੇ ਕਰਨ ਦੀ ਕੋਈ ਕਸਰ ਨਹੀਂ ਛੱਡੀ। ਰਾਤ ਲੋਕਾਂ ਨੂੰ ਇੰਨਾ ਡਰਾਇਆ, ਅੱਜ ਸਵੇਰ ਤੋਂ ਲੈ ਕੇ ਰਾਤ ਤੋਂ ਲੈ ਕੇ ਸਵੇਰ ਤੱਕ ਲੋਕਾਂ 'ਚ ਇਹੀ ਚਰਚਾ ਸੀ ਕਿ ਜੰਗ ਦੁਬਾਰਾ ਸ਼ੁਰੂ ਹੋਵੇਗੀ। ਹਾਲਾਂਕਿ ਹੁਣ ਤੱਕ ਜੰਗ ਹੀ ਨਹੀਂ ਲੱਗੀ, ਇਹਨਾਂ ਦੋਨਾਂ ਮੁਲਕਾਂ ਦੇ ਵਿੱਚ ਜੰਗ ਨਹੀਂ ਲੱਗੀ। ਦੋਨਾਂ ਮੁਲਕ ਆਪਣੇ ਆਪਣਿਆਂ ਤੇ ਕੋਈ ਸਰਜੀਕ ਜਿਹੜਾ ਸਟ੍ਰਾਈਕ ਕਰ ਏਅਰ ਸਟ੍ਰਾਈਕ ਕਰ ਰਿਹਾ ਸੀ, ਕੋਈ ਕਿਸੇ ਤਰੀਕੇ ਨਾਲ ਕੋਈ ਡਰੋਨ ਭੇਜ ਕੇ, ਪਰ ਜੰਗ ਉਦੋਂ ਲੱਗਦੀ ਹੈ ਜਦੋਂ ਬਾਰਡਰਾਂ ਤੇ ਆਮੋ ਸਾਹਮਣੇ ਗੋਲੀ ਚੱਲਣੀ ਸ਼ੁਰੂ ਹੋ ਜਾਵੇ। ਪੰਜਾਬ ਦੇ ਕਿਸੇ ਵੀ ਬਾਰਡਰ ਤੇ ਆਮੋ ਸਾਹਮਣੇ ਗੋਲੀ ਨਹੀਂ ਚੱਲੀ, ਰਾਜਸਥਾਨ ਦੇ ਕਿਸੇ ਵੀ ਬਾਰਡਰ ਤੇ ਆਮੋ ਸਾਹਮਣੇ ਗੋਲੀ ਨਹੀਂ ਚੱਲੀ, ਗੁਜਰਾਤ ਦੇ ਕਿਸੇ ਵੀ ਬਾਰਡਰ ਤੇ ਆਮੋ ਸਾਹਮਣੇ ਗੋਲੀ ਨਹੀਂ ਚੱਲੀ। ਜੰਮੂ ਦੇ ਵਿੱਚ ਵੀ ਬੀਐਸਐਫ ਜਿਹੜਾ ਉਹ ਮੁਕਾਬਲਾ ਕਰ ਰਹੀ ਹੈ, ਉੱਥੇ ਵੀ ਫੌਜ ਨਹੀਂ ਲਗਾਈ ਗਈ। ਪਰ ਜਿਸ ਤਰੀਕੇ ਦੇ ਨਾਲ ਪੰਜਾਬੀ ਮੀਡੀਆ ਨੇ, ਖਾਸ ਕਰਕੇ ਜਿਹੜੇ ਮੈਂ ਤਿੰਨ ਚਾਰ ਚੈਨਲ ਤੁਹਾਨੂੰ ਦੱਸੇ ਆ, ਇਹਨਾਂ ਨੇ ਤਾਂ ਇੰਨੀ ਰਾਤ ਅੱਗ ਲਾਈ, ਇੰਨਾ ਰਾਤ ਲੋਕਾਂ ਨੂੰ ਡਰਾਇਆ, ਲੋਕ ਫਿਰ ਪੰਪਾਂ ਵੱਲ ਨੂੰ ਭੱਜ ਪਏ, ਲੋਕ ਫਿਰ ਇਹ ਸੋਚਣ ਲੱਗੇ ਕਿ ਸਵੇਰੇ ਰਾਸ਼ਨ ਹੋਰ ਕਿੰਨਾ ਇਕੱਠਾ ਕਰਨਾ ਪੈਣਾ। ਇਹੋ ਜਿਹਾ ਕੁਝ ਨਾ ਕਰੋ, ਅਜਿਹੇ ਕੁਝ ਤੋਂ ਬਖਸ਼ੋ।
ਓਏ ਹੋਏ।
ਇਹ ਮੰਨਦੇ ਆ ਕਿ ਤੁਹਾਨੂੰ ਵੀ ਚਾਹੀਦੇ ਆ ਵਿਊ, ਸਭ ਨੂੰ ਚਾਹੀਦੇ ਆ, ਸਭ ਫਿਰਦੇ ਆ ਵਿਊ ਮਾਰੇ, ਪਰ ਇੰਨਾ ਡਰਾ ਕੇ ਲੋਕਾਂ ਨੂੰ, ਤੁਸੀਂ ਪੰਜਾਬ ਦੇ ਚੈਨਲ ਹੋ ਤੇ ਪੰਜਾਬ ਤਾਂ ਜੰਗ ਕਦੇ ਵੀ ਨਹੀਂ ਚਾਹੀ ਪੰਜਾਬ ਨੇ ਤਾਂ। ਪੰਜਾਬ ਦੇ ਬਾਰਡਰ ਏਰੀਆ ਦੇ ਲੋਕ ਦੇ ਸਾਹ ਸੁੱਕਣੇ ਪਏ ਹੋਏ ਸੀ, ਸਮਾਨ ਚੱਕ ਚੱਕ ਕੇ ਭੱਜਣਾ ਪੈ ਰਿਹਾ ਸੀ, ਕਿਸੇ ਦੇ ਘਰੇ ਗੋਲਾ ਡਿੱਗ ਰਿਹਾ ਸੀ, ਕਿਸੇ ਦੇ ਘਰੇ ਡਰੋਨ ਡਿੱਗ ਰਿਹਾ ਸੀ, ਕਿਸੇ ਦੀ ਮੱਝ ਮੱਚ ਗਈ, ਕਿਸੇ ਦੇ ਬੰਦੇ ਮੱਚ ਗਏ।
ਓਏ ਹੋਏ ਹੋਏ।
ਉਹ ਸਾਰੇ ਲੋਕ ਜੰਗ ਨਹੀਂ ਚਾਹੁੰਦੇ ਸੀ, ਪਰ ਇਹਨਾਂ ਦੇ ਢਿੱਡੀ ਪੀੜ ਪਈ ਜਦੋਂ ਜੰਗ ਬੰਦ ਹੋ ਗਈ। ਇਹਨਾਂ ਨੂੰ ਲੱਗਿਆ ਵੀ ਜੰਗ ਬੰਦ ਹੋ ਗਈ, ਹੁਣ ਬੋਲਾਂਗੇ ਕਾਹਦੇ ਤੇ, ਕਿਉਂਕਿ ਸਰਕਾਰਾਂ ਦੀ ਕ੍ਰਿਟਿਸਿਜ਼ਮ ਤਾਂ ਇਹਨਾਂ ਨੇ ਕਰਨੇ ਨਹੀਂ, ਸਵਾਲ ਉਠਾਉਣੇ ਨਹੀਂ, ਪਾਣੀਆਂ ਦਾ ਮਸਲਾ ਹੋਵੇ, ਹੋਰ ਹੋਵੇ, ਉਹ ਤਾਂ ਪੰਜਾਬ 'ਚ ਬੋਲਣਾ ਨਹੀਂ, ਕਿਉਂਕਿ ਮੋਟੀਆਂ-ਮੋਟੀਆਂ ਐਡਾਂ ਲਈਆਂ ਹੋਈਆਂ, ਹਰ ਦੂਜੀ ਖਬਰ ਤੇ ਇਹਨਾਂ ਤੇ ਐਡ ਚੱਲਦੀ ਹੈ। ਇਹਨਾਂ ਨੂੰ ਲੱਗਦਾ ਸੀ ਕਿ ਪਾਕਿਸਤਾਨ ਵਿਰੁੱਧ ਬੋਲ ਕੇ ਜਾਂ ਜੰਗ 'ਚ ਬੋਲ ਕੇ ਬਸ ਆਪਦੀ ਭੜਾਸ ਕੱਢ ਲਈ ਜਾਵੇ। ਖੁੱਡਾਂ 'ਚੋਂ ਵੀ ਨਿਕਲੇ ਆਏ ਸੀ ਇੱਕ ਪੱਤਰਕਾਰ, ਸੀਨੀਅਰ ਪੱਤਰਕਾਰ, ਕਿਸਾਨੀ ਅੰਦੋਲਨ ਮੌਕੇ ਤੇ ਉਸ ਤੋਂ ਪਹਿਲਾਂ ਬੜੇ ਨਾਮ ਸੀ ਉਹਨਾਂ ਦਾ, ਉਹ ਵੀ ਬਾਹਰ ਨਿਕਲੇ। ਉਹ ਵੀ ਕਿਤੇ ਫੌਜ 'ਚੋਂ ਕਹਿ ਦਿੰਦੇ ਸੀ ਕਿ ਮਿਲਟਰੀ ਦੇ ਸੂਤਰਾਂ ਤੋਂ ਖਬਰ ਆਈ ਹੈ। ਮੈਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਮਿਲਟਰੀ ਦੇ ਸੂਤਰ ਕਿਹੜੇ ਸੀ, ਉਹਨਾਂ ਤੋਂ ਖਬਰ ਆਈ ਹੈ ਅੱਜ ਰਾਤ ਨੂੰ ਵੱਡਾ ਕੁਝ ਹੋ ਸਕਦਾ। ਉਹ ਵੀ ਬਾਹਰ ਨਿਕਲੇ, ਉਹਨਾਂ ਨੇ ਵੀ ਡਰਾਉਣ ਦੀ ਕੋਈ ਕੋਸ਼ਿਸ਼ ਨਹੀਂ ਛੱਡੀ, ਉਹਨਾਂ ਦੇ ਪੱਤਰਕਾਰਾਂ ਨੇ ਕੋਈ ਡਰਾਉਣ ਦੀ ਕੋਈ ਕੋਈ ਕਸਰ ਨਹੀਂ ਛੱਡੀ, ਪੱਛੇ ਭੱਜੇ ਫੌਜ ਦੇ, ਆਹ ਫੌਜ ਆ ਗਈ ਹੈ। ਉਸੇ ਤਰੀਕੇ ਦੇ ਨਾਲ ਇੱਕ ਉਹ ਚੈਨਲ ਦੇ ਮੈਂ ਤੁਹਾਨੂੰ ਦੱਸਿਆ, ਉਹ ਪੱਤਰਕਾਰ ਗੱਡੀ 'ਚ ਉਤਰੇ ਸੀ ਜਿਹੜੇ, ਉਹ ਵੀ ਵੱਖੋ ਵੱਖਰੇ ਜਾ ਕੇ ਇੱਥੇ ਧਮਾਕਾ ਹੋਇਆ, ਇੱਥੇ ਡਰੋਨ ਡਿੱਗਿਆ, ਇੱਥੇ ਰਾਤ ਨੂੰ ਬਲੈਕ ਆਊਟ ਹੋ ਚੁੱਕਿਆ, ਇਹ ਹੋ ਚੁੱਕਿਆ। ਅੱਧਾ ਬਲੈਕ ਆਊਟ ਤਾਂ ਇਹਨਾਂ ਚੈਨਲਾਂ ਨੇ ਕਰਵਾ ਦਿੱਤਾ ਸਰਕਾਰ ਤੋਂ, ਜਦੋਂ ਲਗਾਤਾਰ ਇਸ ਤਰੀਕੇ ਦੀ, ਕਿਉਂਕਿ ਇਹ ਚੀਜ਼ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਵੀ ਬੋਲੇ ਆ, ਭਗਵੰਤ ਸਿੰਘ ਮਾਨ ਜਿਹੜੇ ਬੋਲੇ ਆ ਨੈਸ਼ਨਲ ਮੀਡੀਆ ਦੇ ਉੱਤੇ ਕਿ ਯਾਰ ਇੰਨਾ ਨਾ ਤੁਸੀਂ ਅਫਵਾਹ ਫੈਲਾਓ, ਪਰ ਪੰਜਾਬ ਦੇ ਚੈਨਲਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਬੀਤੀ ਰਾਤ ਜਿੰਨਾ ਡਰ ਇਹਨਾਂ ਨੇ ਪੈਦਾ ਕੀਤਾ, ਜਿੰਨਾ ਇਹਨਾਂ ਨੇ ਮਾਹੌਲ, ਇਹਨਾਂ ਤੋਂ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਇਹ ਲੋਕ ਕਦੇ ਸ਼ਾਂਤੀ ਨਹੀਂ ਚਾਹੁੰਦੇ। ਇਹ ਲੋਕ ਉਹੀ ਭਾਲਦੇ ਆ ਕਿ ਅੱਗ ਲੱਗੇ, ਅੱਗ ਲਾ ਕੇ ਅਸੀਂ ਡੱਬੂ ਆ, ਕੰਧ ਤੇ ਚੜ੍ਹ ਜਾਈਏ ਤੇ ਪੰਜਾਬ ਮੱਚਦਾ ਮੱਚੇ, ਸਰਹੱਦੀ ਲੋਕਾਂ ਨਾਲ ਧੱਕਾ ਹੁੰਦਾ ਹੋਵੇ, ਸਰਹੱਦੀ ਲੋਕਾਂ ਨੂੰ ਉੱਠਣਾ ਪੈਂਦਾ ਪਵੇ, ਪੰਜਾਬ ਦੇ ਵਿੱਚ ਡਰੋਨ ਡਿੱਗਦੇ ਡਿੱਗਣ, ਕਿਉਂਕਿ ਸਵੇਰ ਨੂੰ ਜਾਵਾਂਗੇ, ਡਰੋਨ ਦਿਖਾਵਾਂਗੇ, ਖਬਰ ਚੱਲੂਗੀ।
ਹੂੰ,
ਇਹ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ। ਜੇ ਅਸੀਂ ਨੈਸ਼ਨਲ ਮੀਡੀਆ ਨੂੰ ਗੋਦੀ ਮੀਡੀਆ ਕਹਿ ਕੇ ਪੁਕਾਰਦੇ ਹਾਂ ਤਾਂ ਇਹਨਾਂ ਦੀ ਵੀ ਕਸਰ ਉਦੋਂ ਕੋਈ ਕਸਰ ਘੱਟ ਨਹੀਂ ਹੈ, ਇਹ ਉਸ ਤੋਂ ਵੱਡੇ ਗੋਦੀ ਨੇ। ਹਾਂ, ਉਹਨਾਂ ਨੂੰ ਵੱਡੇ ਪੱਧਰ ਤੇ ਮੌਕਾ ਮਿਲਦਾ, ਉਹ ਵੱਡੇ ਪੱਧਰ ਤੇ ਗੱਲ ਕਰ ਜਾਂਦੇ ਆ, ਇਹਨਾਂ ਦਾ ਜਿੱਡਾ ਪੱਧਰ ਹੈ ਇਹ ਓਡੇ ਪੱਧਰ ਤੇ ਗੱਲ ਕਰਦੇ ਆ। ਪਰ ਜ਼ਹਿਰੀਲੀ ਪੱਤਰਕਾਰੀ, ਅੱਗ ਲਾਊ ਪੱਤਰਕਾਰੀ, ਭੜਕਾਊ ਪੱਤਰਕਾਰੀ ਜਿੰਨੀ ਰਾਤ ਇਹਨਾਂ ਨੇ ਕੀਤੀ ਹੈ, ਕੋਈ ਕਸਰ ਨਹੀਂ। ਲੋਕ ਵਾਰ-ਵਾਰ ਪੁੱਛ ਰਹੇ ਸੀ ਜੰਗ ਲੱਗ ਗਈ, ਜੰਗ ਲੱਗ ਗਈ, ਤਾਂ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾਂਦਾ ਕਿ ਜਿਵੇਂ ਇੱਕ ਰਵੀਸ਼ ਕੁਮਾਰ ਨੇ ਪੋਸਟ ਪਾਈ ਸੀ ਕਿ ਟੀਵੀ ਬੰਦ ਕਰ ਦਿਓ, ਪਤਾ ਨਹੀਂ ਕਦੋਂ ਕਿਹਾ ਸੀ ਪਰ ਟੀਵੀ ਬੰਦ ਕਰ ਦਿੱਤਾ ਜਾਵੇ, ਤਾਂ ਉਵੇਂ ਇਹੀ ਗੱਲ ਵਾਰ-ਵਾਰ ਕਹਿਣੀ ਪਈ ਕਿ ਤੁਸੀਂ ਆਹ ਚੈਨਲ ਬੰਦ ਕਰ ਦਿਓ ਜੇ ਤੁਸੀਂ ਚਾਹੁੰਦੇ ਹੋ ਕਿ ਸ਼ਾਂਤੀ। ਪੰਜਾਬ 'ਚ ਕਿਤੇ ਵੀ ਕਿਸੇ ਤਰੀਕੇ ਦੀ ਘਟਨਾ ਨਹੀਂ ਸੀ।
ਸਹੀ ਗੱਲ ਆ ਯਾਰ,
ਡਰੋਨ ਆਏ, ਇੱਕਾ ਦੁੱਕਾ ਡਰੋਨ ਆਏ, ਉਹ ਚਲੇ ਗਏ। ਬਾਕੀ ਫੌਜ ਕਿਸ ਲਈ ਬੈਠੀ ਹੈ? ਉਹ ਇਸੇ ਲਈ ਹੈ ਜੇ ਕੋਈ ਗੱਲ ਹੋਊਗੀ ਉਹ ਆਪੇ ਸਾਂਭਣਗੇ। ਫਿਰ ਜਦੋਂ ਦੋ ਦੇਸ਼ਾਂ ਦੇ ਵਿੱਚ ਕੋਈ ਸਮਝੌਤਾ ਹੁੰਦਾ ਹੈ, ਕੋਈ ਇਹ ਸਮਝੌਤਾ ਨਹੀਂ ਹੁੰਦਾ ਕਿ ਕੋਈ ਮੁੱਕਰ ਜਾਊਗਾ ਇੱਥੋਂ ਜਾ ਕੇ ਬਾਹਰ ਜਾ ਕੇ ਤੇ ਕਹਿ ਦੂਗਾ ਕਿ ਮੈਂ ਨਹੀਂ। ਇਹ ਦੋਨੇ ਦੇਸ਼ਾਂ ਦੇ ਬੜੇ ਸੂਝਵਾਨ ਆਗੂ, ਦੋਨੇ ਦੇਸ਼ਾਂ ਦੇ ਵੱਡੇ ਅਫਸਰ ਬਹਿ ਕੇ ਸਮਝੌਤਾ ਕਰਵਾਉਂਦੇ ਆ, ਹੁੰਦੇ ਆ ਦੋਨਾਂ ਦੇ ਵਿੱਚ। ਤੇ ਦੋਨੇ ਦੇਸ਼ ਇਹ ਕਹਿੰਦੇ ਆ, ਅੱਜ ਵੀ ਇਹ ਬਿਆਨ ਹੈ ਕਿ ਅਸੀਂ ਜੰਗ ਨਹੀਂ ਚਾਹੁੰਦੇ। ਭਾਰਤ ਨੇ ਕਦੇ ਨਹੀਂ ਕਿਹਾ ਕਿ ਸਾਨੂੰ ਜੰਗ ਚਾਹੀਦੀ ਹੈ, ਪਾਕਿਸਤਾਨ ਨੇ ਕਦੇ ਨਹੀਂ ਕਿਹਾ ਸਾਨੂੰ ਜੰਗ ਚਾਹੀਦੀ ਹੈ, ਪਰ ਇਹ ਮੀਡੀਆ ਨੂੰ ਜਿੰਨੀ ਜੰਗ ਚਾਹੀਦੀ ਹੈ ਉਨੀ ਕਿਸੇ ਨੂੰ ਨਹੀਂ ਚਾਹੀਦੀ।
ਸਹੀ ਕਹਿ ਰਿਹਾ ਯਾਰ।
ਜਿਵੇਂ ਲੋਕ ਹੁਣ ਟਿੱਚਰਾਂ ਕਰ ਰਹੇ ਆ ਕਿ ਜਿਹੜੇ ਨੈਸ਼ਨਲ ਮੀਡੀਆ ਹੈ, ਜਿਵੇਂ ਆਜ ਤੱਕ ਹੋ ਗਿਆ, ਜੀ ਨਿਊਜ਼ ਹੋ ਗਿਆ ਜਾਂ ਹੋਰ ਚੈਨਲ ਹੈ, ਕਿ ਪੁੱਛੋ ਉਹਨਾਂ ਦੇ ਬੰਦੇ ਪਾਕਿਸਤਾਨ ਚੋਂ ਮੁੜਿਆ ਕਿ ਨਹੀਂ, ਜਾਂ ਉਹਨਾਂ ਨੇ ਹੈੱਡਕੁਆਟਰ ਹੀ ਪਾਕਿਸਤਾਨ ਦੇ ਕਰਾਚੀ ਜਾਂ ਲਾਹੌਰ 'ਚ ਬਣਾ ਲਏ, ਜੇ ਬਣਾ ਲਏ ਤਾਂ ਉਹਨਾਂ ਨੂੰ ਕਹੋ ਆ ਜਾਓ ਵਾਪਸ, ਹੁਣ ਪਾਕਿਸਤਾਨ ਆਪਾਂ ਨੂੰ ਛੱਡਣਾ ਪੈਣਾ। ਅਜਿਹੀਆਂ ਟਿੱਚਰਾਂ ਹੋ ਰਹੀਆਂ। ਕਰੋਨਾ ਤੋਂ ਬਾਅਦ ਪੱਤਰਕਾਰੀ ਤੇ ਜਿਹੜੀ ਹੈ ਪ੍ਰਿੰਟ ਮੀਡੀਆ ਤੇ ਬਹੁਤ ਵੱਡੀ ਸੱਟ ਵੱਜੀ ਸੀ, ਤੇ ਆਹ ਜਿਹੜੀ ਹੈ ਸਟ੍ਰਾਈਕ ਤੋਂ ਬਾਅਦ national media, main stream media ਤੇ ਬਹੁਤ ਵੱਡੀ ਸੱਟ ਵੱਜੀ ਹੈ, ਜਿੰਨਾ ਇਹਨਾਂ ਨੇ ਲੋਕਾਂ ਨੂੰ ਡਰਾਇਆ, ਜਿੰਨਾ ਇਹਨਾਂ ਨੇ ਲੋਕਾਂ 'ਚ ਖੌਫ ਪੈਦਾ ਕੀਤਾ। ਤੇ ਪਿੱਛੇ ਪੰਜਾਬ ਦੇ ਚੈਨਲ ਵੀ ਨਹੀਂ ਰਹੇ, ਜਿਨ੍ਹਾਂ ਨੇ ਰੱਜ ਕੇ ਕੱਲ ਰਾਤ ਗੰਦ ਪਾਇਆ, ਜਿਨ੍ਹਾਂ ਨੇ ਰੱਜ ਕੇ, ਕਿਉਂਕਿ ਇਹਨਾਂ ਦੇ ਰੋਟੀ ਹਜਮ ਨਹੀਂ ਹੋ ਰਹੀ ਸੀ ਕਿ ਜੰਗ ਰੁਕ ਕਿਉਂ ਗਈ। ਪਹਿਲਾਂ ਇਹ ਕਰਦੇ ਸੀ ਪੂਰਾ ਬੋਲ ਬਾਲ ਕੇ ਅੱਗ ਲਾ ਕੇ ਇੱਧਰ ਡਿੱਗ ਪਿਆ ਬੰਬ, ਉੱਧਰ ਡਿੱਗ ਪਿਆ। ਜਦੋਂ ਮਿਲਟਰੀ ਦਾ ਬਿਆਨ ਆਇਆ ਕਿ ਇਸ ਤਰੀਕੇ ਨਾਲ ਨਹੀਂ ਹੋਇਆ, ਨਹੀਂ ਹੋਇਆ, ਫਿਰ ਉਹਦੇ ਬਿਆਨ ਚਲਾਉਣ ਲੱਗੇ। ਫਿਰ ਤੁਹਾਡੀ ਜਾਣਕਾਰੀ ਕਾਹਦੀ ਸੀ? ਤੁਹਾਡੇ ਕੋਲੇ ਇਨਫੋਰਮੇਸ਼ਨ ਕਾਹਦੀ ਸੀ? ਤੁਹਾਡਾ ਐਡਾ ਕਿੱਡਾ ਕੁ ਪੱਧਰ ਹੈ? ਜਿਹੜੇ ਪਤਾ ਹੈ, ਜਿਹੜੇ ਵੈਬ ਚੈਨਲ ਹੈ ਪੰਜਾਬ ਦੇ ਜਾਂ ਇਹ ਕਿੱਥੋਂ ਤੱਕ ਮਾਰ ਆ, ਸਭ ਨੂੰ ਹੀ ਪਤਾ ਹੁੰਦੀ ਹੈ। ਪਰ ਇਹ ਤਾਂ ਇੱਥੋਂ ਤੱਕ ਵੀ ਹੋ ਜਾਂਦਾ ਕਿ ਐਂ ਲੱਗਦਾ ਰਹਿੰਦਾ ਕਿ ਇਹਨਾਂ ਦੀ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨਾਲ ਵੀ ਗੱਲ ਚੱਲ ਰਹੀ ਹੋਵੇ। ਜਿਵੇਂ ਅਜਿਹੀਆਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ। ਜੰਗ ਮਜ਼ਾਕ ਨਹੀਂ ਹੁੰਦੀ, ਜੰਗ ਜੰਗ ਹੁੰਦੀ ਹੈ, ਤੇ ਜੰਗ ਲੋਕਾਂ ਦੀਆਂ ਨਸਲਾਂ ਤੱਕ ਜਿਹੜੀਆਂ ਤਬਾਹ ਕਰ ਦਿੰਦੀ ਹੈ।
ਬਿਲਕੁਲ।
ਤੇ ਅਜਿਹੀ ਜੰਗ ਤੋਂ ਬਚਣ ਲਈ ਕੋਈ ਗੱਲ ਕਰਨੀ ਚਾਹੀਦੀ ਹੈ, ਇੰਨੀਆਂ ਬਕਵਾਸ ਨਹੀਂ ਕਰਨੀ ਚਾਹੀਦੀ ਤੇ ਲੋਕਾਂ 'ਚ ਡਰ ਨਹੀਂ ਫੈਲਾਉਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਰਾਤ ਤੁਸੀਂ ਫੈਲਾਇਆ।
ਵੱਡੇ ਪੱਧਰ ਦੀ ਨਿਊਜ਼ ਸੀਗੀ ਭਾਈ ਆਹ ਵੈਸੇ ਨਾ।
ਸਲੂਟ ਆ ਯਾਰ ਪਹਿਲੇ ਤਾਂ ਭਰਾ ਨੂੰ, ਠੀਕ ਹੈ, ਕਿ ਉਹਨਾਂ ਨੇ ਬਹੁਤ ਸੋਹਣੀ ਗੱਲ ਕੀਤੀ ਹੈ।
ਸਲੂਟ ਆ, ਬੜੀ ਇਮਾਨਦਾਰੀ ਵਾਲੀ ਗੱਲ ਕਰਨ ਦਾ ਜਜ਼ਬਾ ਰੱਖਿਆ ਭਾਈ ਨੇ।
ਇਹੀ ਗੱਲ ਸਾਡੇ ਵੱਲੋਂ ਵੀ ਸੇਮ ਸੇਮ ਇਹੀ ਸੀ, ਤੇ ਅਸੀਂ ਤੇ ਲਾਈਵ ਉਸ ਵੇਲੇ ਜਾ ਕੇ ਗੱਲ ਕਰਨ ਦੇ ਸਾਂ ਕਿ ਉਹ ਭਰਾਓ ਆ ਵੇਖੋ, ਹੱਥ ਬੰਨੇ ਤੁਹਾਡੇ ਅੱਗੇ, ਮੀਡੀਆ ਦੀਆਂ ਗੱਲਾਂ ਤੇ ਨਾ ਜਾਇਓ, ਮੀਡੀਆ ਨੇ ਤਾਂ ਜੰਗ ਲਾਈ ਹੈ, ਮੀਡੀਆ ਨੇ ਤਾਂ ਪਾਕਿਸਤਾਨ ਦੇ ਉੱਤੇ ਕਬਜ਼ਾ ਵੀ ਕਰ ਲਿਆ। ਤੇ ਜੇ ਮੀਡੀਆ ਦੇ ਮੈਨੂੰ, ਮੈਂ ਲਾਈਵ ਗਿਆ ਵਾਂ ਤੇ ਥੱਲੇ ਕਮੈਂਟ ਆਈ ਜਾਣ, ਉਹ ਉਹ ਦੇਖੋ ਜਾ ਕੇ ਏ ਬੀ ਪੀ ਦੇਖੋ, ਜ਼ੀ ਨਿਊਜ਼ ਪੇ ਦੇਖੋ, ਇਹ ਦੇਖੋ ਉਹ।
ਹਾਂ ਹਾਂ
ਉਹ ਮੈਂ ਕਿਹਾ ਮੈਂ ਕਿਉਂ ਵੇਖਾਂ, ਮੈਨੂੰ ਨਹੀਂ ਪਤਾ ਉਹ ਕੀ ਕਰਨ ਡਏ ਨੇ। ਐਵੇਂ ਮਾਰੀ ਮੈਂ ਇੱਥੇ ਬੈਠਾ ਵਾਂ, ਮੈਂ ਇੱਥੇ ਬੈਠਾ ਇੱਥੋਂ ਤੁਹਾਨੂੰ ਲਾਈਵ ਵਿਖਾਈ ਜਾਂਦਾ ਕਿ ਨਾ ਕੋਈ ਬਲੈਕ ਆਊਟ ਹੋਇਆ ਇੱਥੇ, ਨਾ ਕੋਈ ਪੰਜਾਬ ਸਾਰਾ ਬਲੈਕ ਆਊਟ ਉਧਰ ਕਰਤਾ, ਇੰਜ ਹੋ ਗਿਆ, ਉਂਝ ਹੋ ਗਿਆ।
ਸਹੀ ਗੱਲ ਆ। ਹਾਂ।
ਉਹ ਮੈਨੂੰ ਸਮਝ ਨਹੀਂ ਸੀ ਆਉਣ ਡਈ ਕਿ ਜੇ ਜੰਗ ਹੋਵੇ ਤੇ ਦੋਵਾਂ ਪਾਸੇ ਬਲੈਕ ਆਊਟ ਹੋਵੇ, ਕਿ ਇਹਨਾਂ ਕੋਲ ਕਿਹੜੀਆਂ ਤਲਿਸਮਾਤੀ ਐਨਕਾਂ ਨੇ ਕਿ ਇਹਨਾਂ ਨੇ ਜਿਹੜਾ ਮਤਲਬ ਯਾਰ ਅਖੀਰ ਕਿਸਮ ਦੀ ਫਜ਼ੂਲ ਤੇ ਬੈਡ ਮੀਡੀਆ ਕਵਰੇਜ, ਤੇ ਮੀਡੀਆ ਨੇ ਆਪਣਾ ਐਡਾ ਨੈਗੇਟਿਵ ਇੰਪੈਕਟ ਪਾਇਆ ਇਹਦੇ ਉੱਤੇ ਕਿ ਛੱਡ ਗੱਲਾਂ ਹੀ ਦਵੋ।
ਨਸ਼ ਹਾਂ ਬਹੁਤ।
ਬਾਕੀ ਉਹ ਜ਼ੀ ਦੇ ਉੱਤੇ ਮੈਂ ਵੇਖਣ ਡਿਆ ਡੇਢ ਦੋ ਲੱਖ ਬੰਦਾ ਜਿਹੜਾ ਉਹ ਲਾਈਵ ਵੇਖਣ ਡਿਆ ਉਹਨਾਂ ਨੂੰ, ਉਹ ਭੱਜਾ ਫਿਰਦਾ ਇੱਧਰ ਤੋਂ, ਬੜੀ ਖਬਰ ਆ ਗਈ, ਬੜੀ ਖਬਰ ਆ ਗਈ ਜੀ, ਫੈਸਲਾਬਾਦ ਵੀ ਤਬਾਹ ਕਰ ਦਿੱਤਾ ਗਿਆ, ਫੈਸਲਾਬਾਦ ਕੋ ਵੀ ਜਲਾ ਕਰ ਰਾਖ ਕਰ ਦਿਆ ਗਿਆ।
ਹਾਂ।
ਇਧਰੋਂ ਭੱਜ ਗਿਆ ਵੇ, ਇੱਧਰ ਨੂੰ ਟੁਰ ਜੇ, ਉਧਰੋਂ ਭੱਜ ਗਿਆ ਵੇ, ਰੁਕੇ ਜੀ ਰੁਕੇ। ਉਹ ਗੌਰਵ ਆਰੀਆ ਵੀ ਬੈਠਾ ਸੀ ਉੱਥੇ, ਇੱਕ ਹੋਰ ਦੋ ਤਿੰਨ ਜਣੇ ਹੋਰ ਸਨ। ਉਹ ਇਧਰੋਂ ਭੱਜ ਗਿਆ ਵੇ, ਇੱਧਰ ਨੂੰ ਟੁਰ ਜੇ, ਉਧਰੋਂ ਭੱਜ ਗਿਆ ਵੇ, ਇੱਧਰ ਨੂੰ ਟੁਰ ਜੇ। ਨਾਲ ਹੀ ਖਬਰ ਜੀ, ਇਸਲਾਮਾਬਾਦ ਪਰ ਕਬਜ਼ਾ ਕਰ ਲਿਆ, ਬੜੀ ਖਬਰ ਆ ਗਈ ਹੈ ਜੀ ਇਸਲਾਮਾਬਾਦ। ਉਹ ਆਖੀ ਜਾਣ ਵਿੱਚ ਬੈਠੇ ਅੱਛਾ ਜੀ, ਜੇ ਪਾਕਿਸਤਾਨ ਦਾ ਡਿਫੈਂਸ ਹੁਣ ਤਬਾਹ ਕਰਤਾ, ਡਿਫੈਂਸ ਸਿਸਟਮ ਸਾਰਾ, ਹੁਣ ਕੀ ਹੋਏਗਾ? ਉਹ ਗੌਰਵ ਆਰੀਆ ਸਾਰੇ ਹੁਣ ਆਂਦੇ ਨੇ, ਹੁਣ ਕੀ ਹੈ, ਹੁਣ ਜਹਾਜ਼ ਜਾਣਗੇ, ਬੰਬ ਸੁੱਟੋ ਵਾਪਸ ਆ ਜਾਓ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ, ਸੁੱਟੋ ਤੇ ਵਾਪਸ ਆ ਜਾਓ, ਪਤਾ ਹੀ ਨਹੀਂ ਲੱਗਣਾ। ਮਤਲਬ ਇੰਜ ਹੋ ਗਿਆ।
ਕਮਾਲ ਆ ਯਾਰ।
ਕੱਲ ਸਵੇਰੇ ਸਾਡੀ ਫੌਜ ਜਿਹੜੀ ਹੈ ਉਹ ਦਾਖਲ ਹੋ ਜਾਏਗੀ। ਹੁਣ ਰਾਕਟਾਂ ਨਾਲ ਹਮਲਾ ਕੀਤਾ, ਸਵੇਰੇ ਸਾਡੀ ਫੌਜ ਜਿਹੜੀ ਹੈ ਤਬਾਹ ਪਾਕਿਸਤਾਨ ਕਰਤਾ ਤੇ ਸਵੇਰੇ ਫੌਜ ਜਿਹੜੀ ਹੈ ਪੂਰਾ ਕਬਜ਼ਾ ਕਰ ਲਏਗੀ ਕਰਾਚੀ ਦੀ ਪੋਰਟ।
ਪਾਕਿਸਤਾਨ ਕਬਜ਼ਾ ਕਰ ਲੇਗੀ, ਕੋਈ
ਥੱਲੇ ਕਮੈਂਟ, ਯਾਰ ਇੰਨਾ ਨੈਗੇਟਿਵ ਰੋਲ ਮੀਡੀਆ ਨੇ ਪਲੇ ਕੀਤਾ ਕਿ ਛੱਡ ਗੱਲਾਂ ਹੀ ਦਵੋ। ਬਾਕੀ ਅਸੀਂ ਉਦਣ ਦਾ ਆਖਣ ਡਏ ਸਾਂ ਕਿ ਅਸੀਂ ਜੰਗ ਨਹੀਂ ਚਾਹੁੰਦੇ, ਸਾਨੂੰ ਵਿੱਚ ਨਾ ਲਬੇੜੋ, ਠੀਕ ਹੈ ਨਾ? ਪਾਕਿਸਤਾਨ ਜੰਗ ਚਾਹੁੰਦਾ ਨਾ। ਅੱਛਾ, ਮੈਨੂੰ ਨਹੀਂ ਲੱਗਦਾ ਕਿ ਪਾਕਿਸਤਾਨੀ ਆਫੀਸ਼ੀਅਲਸ, ਹਾਈਲੀ ਆਫੀਸ਼ੀਅਲਸ ਤੇ ਇੰਡੀਅਨ ਹਾਈਲੀ ਆਫੀਸ਼ੀਅਲਸ ਇੱਥੇ ਤੱਕ ਹਾਈਪਰ ਤੇ ਇੱਥੇ ਤੱਕ ਅਗਰੈਸਿਵ ਹੋਏ ਹੋਣ ਇੱਕ ਦੂਜੇ ਤੇ, ਜਿੰਨਾ ਮੀਡੀਆ ਹੋ ਗਿਆ ਸੀ।
ਨਹੀਂ ਹੋਣਗੇ ਭਾਈ, ਜਿੰਨਾ ਮੀਡੀਆ ਨੇ ਕੀਤਾ ਹੋਇਆ ਸੀਗਾ। ਆਫੀਸ਼ੀਅਲਸ ਕਦੀ ਵੀ ਜੰਗ ਨਹੀਂ ਚਾਹੁੰਦੇ ਹੈਗੇ ਤੇ ਨਾ ਹੀ ਉਹ ਇੰਨਾ ਹਾਈਪਰ ਹੁੰਦੇ ਹੈਗੇ ਆ। ਉਹ ਬਾਈ ਬਹੁਤ ਕਾਮ ਸਿਚੁਏਸ਼ਨ 'ਚ ਰਹਿੰਦੇ ਹੈਗੇ ਆ।
ਵੇਖੋ, ਮਾੜੀ ਮੋਟੀ ਝੜਪ ਇਹ ਉਹ ਠੀਕ ਹੈ, ਅੰਡਰਸਟੈਂਡ ਕਰਨੇ ਅਸੀਂ ਇਸ ਚੀਜ਼ ਨੂੰ ਕਿ ਇੰਨਾ ਕਿ ਚਲੋ ਜੀ ਹਾਂ, ਲੇਕਿਨ ਇੰਨੀ ਹੱਦ ਕ੍ਰਾਸ ਕਰਕੇ ਇੱਥੇ ਤੱਕ ਟੁਰ ਜਾਣਾ ਤੇ ਇੰਜ ਕਰ ਦੇਣਾ, ਉਂਝ ਕਰ ਦੇਣਾ ਫੜ ਕੇ।
ਹਾਂ, ਇਗਨੋਰੇਬਲ ਹੁੰਦੀ ਆ ਥੋੜੀ ਬਹੁਤ, ਕੰਮ ਇਗਨੋਰੇਬਲ ਹੁੰਦਾ।
ਤੇ ਅੱਛਾ, ਫਿਰ ਅਸੀਂ ਜਦੋਂ ਮੀਡੀਆ ਵੇਖਦੇ ਸਾਂ ਤੇ ਇੱਕ ਕਿਸਮ ਦਾ ਬੰਦੇ ਨੂੰ ਜਿਵੇਂ ਖੌਫ ਤੇ ਡਰਾ ਕੇ ਨਹੀਂ ਰੱਖਦਾ। ਯਕੀਨ ਕਰ, ਯਕੀਨ ਕਰ, ਮੈਂ ਨਾ ਰਾਤੀ ਰਾਤੀ ਮੈਂ ਮੋਟਰਸਾਈਕਲ ਤੇ ਨਿਕਲਿਆ ਵਾਂ ਬਾਹਰ ਬਾਜ਼ਾਰ ਵਾਲੇ ਪਾਸੇ ਨਾ, ਰਾਤ ਦਾ ਟਾਈਮ ਸੀ, ਬਾਰਾਂ ਸਾਢੇ ਬਾਰਾਂ ਦਾ ਟਾਈਮ ਸੀ, ਤੇ ਮੈਂ ਇੱਥੋਂ ਲਾਈਵ ਹੀ ਗਿਆ ਸਾਂ।
ਅਰਜ ਪੈਦਾ ਕਰਦੇ ਅੰਦਰਲੀ ਸਾਈਡ ਤੋਂ ਨਾ, ਅਰਜ ਪੈਦਾ, ਗੁੱਸਾ ਪੈਦਾ ਕਰਦੇ ਆਵਾਮ 'ਚ। ਹੂੰ ਹੂੰ
ਲਾਈਵ ਤੋਂ ਉੱਠਿਆ ਵਾਂ ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਨਾ ਗੇੜਾ ਲਾ ਕੇ ਆਉਂਦੇ ਹਾਂ ਸ਼ਹਿਰ ਦਾ ਇੱਧਰ। ਮੈਂ ਸੱਜਣ ਬੇਲੀ ਸੀ, ਉਹਦੇ ਕੋਲ ਜਾਣਾ ਸੀ, ਉਹ ਬੈਠੇ ਸਨ, ਗੱਪਸ਼ਪ ਲਾਉਣ ਡਏ ਸਨ। ਮੈਂ ਨਿਕਲਿਆ ਵਾਂ ਤੇ ਮੇਰੀ ਨਜ਼ਰ ਇੰਜ ਤਾਂਹ ਨੂੰ ਹੀ ਰਹੀ ਏ। ਚਾਨਣੀ ਚਾਨਣੀ ਰਾਤ, ਚੰਨ ਪੂਰਾ ਚਮਕਣ ਡਿਆ, ਲਾਈਟ ਐ ਪੂਰੀ ਐ ਤੇ ਨਜ਼ਰ ਤਾਂਹ ਨੂੰ ਐ, ਬਲੈਕ ਡਾਊਨ ਕਿਤੇ ਵੀ ਕੋਈ ਨੀ ਗਾ।
ਮੇਰਾ ਵੀ ਇਹੀ ਕੰਮ ਆ। ਹਾਂ।
ਤੇ ਮੋਟਰਸਾਈਕਲ ਚਲਾਈ ਜਾਣਾ ਤੇ ਇੰਜ ਹੀ ਨਜ਼ਰ ਰੱਖੀ ਐ ਮੈਂ ਇੱਧਰ ਉੱਧਰ ਕਿ ਕਿਤੇ ਕੋਈ ਡਰੋਨ, ਕੋਈ ਚੀਜ਼ ਕੋਈ ਨਜ਼ਰ ਆਉਂਦੀ ਪਈ ਹੋਵੇ।
ਅੱਛਾ, ਦਿਲ 'ਚ ਦਿਲ 'ਚ ਇੱਕ ਦੁਆ ਵੀ ਹੁੰਦੀ ਆ, ਯਾਰ ਅੱਲਾ ਕਿਤੇ ਡਰੋਨ ਨਾ ਨਜ਼ਰ ਆ ਜਾਵੇ, ਕਿਤੇ ਡਰੋਨ ਨਾ ਨਜ਼ਰ ਆ ਜਾਵੇ।
ਨਹੀਂ, ਮੈਨੂੰ ਇਹ ਸੀ ਕਿ ਯਾਰ ਇੰਨਾ ਚ ਰੌਲਾ ਪਿਆ ਕਿ ਇੰਨੇ ਡਰੋਨ ਟੁਰੇ ਫਿਰਦੇ ਨੇ, ਇੰਨਾ ਹੀ ਹੋ ਗਿਆ ਤੇ ਕੋਈ ਇੱਥੇ ਵੀ ਤੇ ਹੋਏਗਾ ਸਾਡੇ ਉੱਤੇ ਵੀ ਕੋਈ, ਠੀਕ ਹੈ।
ਹਾਂ ਹਾਂ, ਬਿਲਕੁਲ ਬਿਲਕੁਲ। ਉਹ ਖਬਰ ਆਈ ਸੀਗੀ ਰਹੀਮ ਯਾਰ ਸਾਦਕਾਬਾਦ ਦੇ ਉੱਤੇ ਦੋ ਡਰੋਨ ਨਜ਼ਰ ਆਏ ਸੀਗੇ।
ਰਹੀਮ ਯਾਰ ਖਾਨ ਜੀ ਡਰੋਨ ਆ ਰਿਹਾ ਹੈ, ਡਰੋਨ ਇੱਥੇ ਡਿੱਗਾ। ਫਿਰ ਗਰੁੱਪਾਂ ਦੇ ਵਿੱਚ ਮੈਸੇਜ ਚੱਲਣ ਲੱਗ ਪਏ ਜੀ ਇੱਥੇ ਡਰੋਨ ਡਿੱਗ ਪਿਆ, ਇੱਥੇ ਡਰੋਨ ਡਿੱਗ ਪਿਆ।
ਹਾਂ
ਓਏ ਉਹ ਉਹ ਡਰੋਨ ਸਨ ਜਿਹੜੇ ਉਹ ਵਿਚਾਰੇ ਅਵਾਰਾ ਟੁਰੇ ਫਿਰਦੇ ਸਨ। ਹੁਣ ਹੋਇਆ ਕੀ, ਹੁਣ ਜੇ ਪਾਕਿਸਤਾਨ ਆਪਣਾ ਡਰੋਨ ਜੇ ਏਅਰ ਦੇ ਵਿੱਚ ਛੱਡੇਗਾ ਚੈੱਕ ਕਰਨ ਵਾਸਤੇ, ਥੱਲੋਂ ਥੱਲਵੇਂ ਬੰਦੇ ਨੂੰ ਤਾਂ ਨਹੀਂ ਪਤਾ ਕਿ ਇੰਡੀਆ ਦਾ ਕਿ ਪਾਕਿਸਤਾਨ ਦਾ, ਆਪਣੀ ਨਿਗਰਾਨੀ ਵਾਸਤੇ
ਹਾਂ ਹਾਂ। ਨਾਲੇ ਇੰਡੀਆ ਨੇ ਨਾਲੇ ਇੰਡੀਆ ਨੇ ਜਿਹੜੇ ਪਹਿਲੇ ਡਰੋਨ ਭੇਜੇ ਸੀਗੇ ਨਾ ਭਾਈ, ਉਹ ਵਾਪਸ ਨਹੀਂ ਮੰਗਵਾ ਸਕਦੇ।
ਉਹ ਮਤਲਬ ਜਿਵੇਂ ਕਿਸੇ ਦੀ ਬੈਟਰੀ ਖਰਾਬ ਹੋਈ।
ਹਾਂ, ਉਹਨੇ ਡਿੱਗਣੇ ਆਪਣੇ ਟਾਈਮ ਨਾਲ ਹੀ ਸੀਗੇ।
ਅੱਛਾ, ਹੁਣ ਫਿਰ ਹੁਣ ਸਾਡੀ ਆਵਾਮ ਜਿਹੜੀ ਹੈ ਬਈ ਡਿਫੈਂਸ ਸਿਸਟਮ ਹੈ, ਤੁਸੀਂ ਡਰੋਨ ਨੂੰ ਸੁੱਟਦੇ ਕਿਉਂ ਨਹੀਂ ਗੇ? ਉਹ ਆਂਦੇ ਨੇ ਡਰੋਨ ਨੂੰ ਕੀ ਸੁੱਟੀਏ, ਪੰਦਰਾਂ ਹਜ਼ਾਰ ਡਾਲਰ ਦਾ ਡਰੋਨ ਹੈ ਤੇ ਇੱਕ ਮਿਲੀਅਨ ਡਾਲਰ ਦਾ ਜਿਹੜਾ ਉਹ ਹੈ ਰਾਕਟ ਹੈ ਜਿਹੜਾ ਮਾਰ ਕੇ ਥੱਲੇ ਸੁੱਟਣਾ ਸੀ ਹੈਂ।
ਆਹੋ।
ਕਿ ਮਤਲਬ ਚੀਜ਼ਾਂ ਉਹਨਾਂ ਨੇ ਆਪਣੇ ਹਿਸਾਬ ਨਾਲ ਕਰਨਾ ਹੁੰਦਾ ਹਰ ਕਿਸੇ ਨੇ।
ਅੱਛਾ, ਉਹ ਜਿਹੜੇ ਡਰੋਨ ਦੇ ਅਟੈਕ ਸੀਗੇ ਨਾ, ਉਹ ਜਿਹੜੇ ਡਰੋਨ ਡਿੱਗ ਕੇ ਵੀ ਫੜਦੇ ਸੀਗੇ, ਉਹ ਵੀ ਉਹ ਪਾਕਿਸਤਾਨ ਇੰਡੀਆ ਇਹੀ ਹੋ ਰਿਹਾ ਸੀ ਕਿ ਉਹ ਅਟੈਕ ਹੋ ਗਏ, ਅਟੈਕ ਹੋ ਗਏ, ਅਟੈਕ ਹੋ ਗਏ, ਮਿਜ਼ਾਈਲ ਮਾਰਦੇ।
ਇਹੀ ਕਰਨੇ ਹੈ ਮਾੜਾ ਮਾੜਾ।
ਉਹ ਯਾਰ ਉਹ ਡਰੋਨ ਸੀਗੇ।
ਲੇਕਿਨ ਮੀਡੀਆ ਦਾ ਰੋਲ ਬਹੁਤ ਹੀ ਨੈਗੇਟਿਵ ਸੀ, ਬਹੁਤ ਨੈਗੇਟਿਵ ਸੀ ਇਹਦੇ ਵਿੱਚ।
ਬਹੁਤ ਨੈਗੇਟਿਵ ਸੀਗਾ ਭਾਈ, ਬਹੁਤ ਨੈਗੇਟਿਵ ਸੀ।
ਗੋਦੀ ਮੀਡੀਆ ਕੀ, ਐਤਕਾਂ ਤੇ ਪੰਜਾਬੀ ਮੀਡੀਆ ਵੀ ਇਹਨੇ ਵੀ ਕੰਮ ਚੱਕਤਾ।
ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂਗਾ ਜ਼ਿਆਦ ਭਾਈ ਕਿ ਆਪਣੇ ਨਾ ਸਮਾ ਨਿਊਜ਼ ਦਾ ਇੱਕ ਐਂਕਰ ਹੈਗਾ ਵਾ, ਸੀਨੀਅਰ ਐਂਕਰ ਪਰਸਨ ਹੈਗਾ ਵਾ, ਉਹਨੇ ਨਾ
ਅੱਛਾ, ਮੈਂ ਨਾ ਫਿਰ ਕਿਤੇ ਨਾ ਕਿਤੇ ਐਤਕਾਂ ਕ੍ਰੈਡਿਟ ਪਾਕਿਸਤਾਨੀ ਮੀਡੀਆ ਨੂੰ ਦਾਂਗਾ, ਪਾਕਿਸਤਾਨੀ ਮੀਡੀਆ ਨੂੰ ਦਾਂਗਾ ਕਿ ਅਸੀਂ ਉਧਰ ਮੀਡੀਆ ਦੇ ਉੱਤੇ ਜੰਗ ਲੱਗੀ ਸੀ ਤੇ ਅਸੀਂ ਆਪਣੇ ਮੀਡੀਆ ਤੇ ਆਉਂਦੇ ਹਾਂ ਤੇ ਇੱਥੇ ਹੁੰਦਾ ਹੀ ਕੁਛ ਨਹੀਂ ਸੀ, ਕੋਈ ਖਬਰ ਨਹੀਂ ਸੀ।
ਹਾਂ ਹਾਂ ਕੁਛ ਨਹੀਂ ਸੀ, ਸਕੂਨ ਮਾਹੌਲ ਸੀ।
ਆਪਣੀ ਰੂਟੀਨ ਦੀ ਜਿਹੜੀ ਖਬਰ ਚੱਲ ਰਹੀ ਹੈ ਕਿ ਪਿੱਛੇ ਸਟ੍ਰਾਈਕ ਹੋ ਗਈ ਜਾਂ ਉਹ ਹੋ ਗਈ, ਉਹ ਹੀ ਪੁਰਾਣੀਆਂ ਖਬਰਾਂ, ਉਹਨਾਂ ਦੇ ਉੱਤੇ ਤਬਸਰੇ ਚੱਲਣ ਡਏ ਨੇ ਕਿ ਜੀ ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ, ਠੀਕ ਹੈ। ਲੇਕਿਨ ਉਹ ਜਿਹੜੀ ਲਾਈਵ ਜੰਗ ਉਧਰ ਚੱਲਣ ਡਈ ਸੀ ਮੀਡੀਆ ਤੋਂ, ਇੱਧਰ ਕੋਈ ਨਹੀਂ ਸੀ।
ਇੱਧਰ ਹੈ ਹੀ ਨਹੀਂ ਸੀ ਭਾਈ, ਉਹ ਉਧਰ ਹੀ ਉਧਰ ਜਿਹੜੀ ਅੱਗ ਲਾਈ ਹੋਈ ਸੀ ਨਾ, ਉਹਦਾ ਸੇਕ ਵੀ ਨਹੀਂ ਸੀ ਆ ਰਿਹਾ ਇੱਥੇ।
ਅਸੀਂ ਪਿੱਟੀ ਜਾਂਦੇ ਸਾਂ ਕਿ ਜੰਗ ਲੱਗੀ ਕਿੱਥੇ ਹੈ, ਜੰਗ ਲੱਗੀ ਕਿੱਥੇ ਹੈ, ਲੇਕਿਨ ਉਹ ਸਿਰਫ ਇੰਡੀਅਨ ਮੀਡੀਆ ਦੇ ਉੱਤੇ ਜਿਹੜਾ ਉਹ ਲੱਗੀ ਸੀ।
ਹਾਂ,
ਉਸ ਪਾਸੇ ਗੋਦੀ ਮੀਡੀਆ ਸਪੈਸ਼ਲੀ ਬਹੁਤ ਟੱਪਣ ਡਿਆ ਸੀ।
ਬਹੁਤ ਗੁੱਸਾ ਦਵਾ ਰਹੇ ਸੀ ਆਵਾਮ ਨੂੰ, ਬਹੁਤ ਗੁੱਸਾ ਦਵਾ ਰਹੇ ਸੀਗੇ, ਕੰਮ ਇਹ ਸੀ ਸਿਰਫ।
ਬਾਕੀ ਵੇਖੋ ਜੀ, ਪੱਤਰਕਾਰੀ ਜਿਹੜੀ ਹੈ ਆ ਭਰਾ, ਮਤਲਬ ਲੋਕ ਆਵਾਜ਼ ਟੀਵੀ ਵਾਲੇ ਜਿਹੜੇ ਨੇ, ਉਹਨਾਂ ਨੇ ਉਹਨਾਂ ਬੜੀ ਤਸੱਲੀ ਕਰਾਈ ਹੈ, ਬੜੀ ਤਸੱਲੀ ਕਰਾਈ ਉਹਨਾਂ ਦੀ ਕਿ ਟੀਵੀਆਂ ਬੰਦ ਕਰ ਦਿਓ, ਨਿਊਜ਼ ਚੈਨਲ ਵੇਖੋ ਹੀ ਨਾ ਤੇ ਜੰਗ ਹੈ ਹੀ ਨਹੀਂ ਗੀ।
ਹੂੰ ਗੁੱਡ ਯਾਰ, ਸਲੂਟ ਆ ਤੁਹਾਨੂੰ। ਹੂੰ ਹਾਂ,
ਤੁਸੀਂ ਨਿਊਜ਼ ਚੈਨਲ ਨਹੀਂ ਨਾ ਵੇਖਦੇ ਤੇ ਜੰਗ ਹੈ ਹੀ ਨਹੀਂ ਸੀ ਨਾ, ਤੇ ਨਿਊਜ਼ ਚੈਨਲਾਂ ਤੇ ਲੱਗੀ ਸੀ।
ਕੋਈ ਜੰਗ ਨਹੀਂ ਹੈਗੀ, ਹਕੀਕਤ ਆ।
ਬਾਕੀ ਜੇ ਆਖੀਏ ਕਿ ਫਾਇਰ ਇਧਰੋਂ ਉਧਰ, ਉਧਰੋਂ ਇੱਧਰ, ਜ਼ਾਹਰ ਹੈ ਹੋਏ ਨੇ, ਉਹਦੇ ਵਿੱਚ ਤੇ ਰਿਐਲਿਟੀ ਉਹ ਸਾਡੇ ਸਾਹਮਣੇ।
ਬਾਕੀ ਯਾਰ ਮੋਦੀ ਸਾਹਿਬ ਹੋ ਗਏ, ਉਹਨੇ ਵੀ ਸਾਡੇ ਸਿਵਲੀਅਨ ਤੇ ਅਟੈਕ ਨਹੀਂ ਚਾਹੁੰਦੇ ਹੋਏ ਨਹੀਂ ਕਰਨਗੇ, ਤੇ ਨਾ ਹੀ ਪਾਕਿਸਤਾਨ ਦਾ ਜਿਹੜਾ ਹੋਏਗਾ, ਨਾ ਹੀ ਚਾਹੁੰਦੇ ਹੋਏ ਉਹਨਾਂ ਦੇ ਸਿਵਲੀਅਨ ਤੇ ਅਟੈਕ ਕਰਨਗੇ, ਕਿਉਂਕਿ ਜੰਗ ਜਿਹੜੀ ਹੁੰਦੀ ਨਾ, ਉਹ ਤੁਸੀਂ ਦੋ ਮਤਲਬ ਰਿਆਸਤਾਂ ਟਕਰਾਓ ਨਾ ਆਪਸ ਦੇ ਵਿੱਚ, ਗਰੀਬਾਂ ਦਾ ਕੀ ਕਸੂਰ ਆ?
ਲੇਕਿਨ ਸਾਫ ਸੂਬ ਹੋਏਗਾ ਤੇਰਾ, ਸਾਫ ਸੂਬ ਹੋਏਗਾ ਤੇਰਾ, ਕਿਉਂਕਿ ਉਹਨੇ ਕੀਤਾ ਸਿਵੀਲੀਅਨ ਤੇ ਅਟੈਕ, ਠੀਕ ਹੈ। ਮਸੀਤਾਂ ਦੇ ਉੱਤੇ ਉੱਥੇ ਕੋਈ ਵਿੱਚ ਉਹ ਨਹੀਂ ਸਨ ਬੈਠੇ ਕਿ ਜਿੱਥੇ ਬੱਚਿਆਂ ਦੇ ਉੱਤੇ ਬੱਚੇ ਸ਼ਹੀਦ ਹੋਏ ਨੇ, ਬੱਚਿਆਂ ਨੂੰ ਮਾਰਿਆ ਗਿਆ, ਠੀਕ ਹੈ।
ਹਾਂ
ਬਾਕੀ ਚੀਜ਼ਾਂ ਇਹ ਨੇ ਕਿ ਗਲਤ ਹੋਇਆ, ਮਾੜਾ ਹੋਇਆ, ਲੇਕਿਨ ਹੁਣ ਚੰਗਾ ਹੋ ਗਿਆ। ਜੇ ਸੀਜ਼ ਫਾਇਰ ਹੋ ਗਿਆ ਤੇ ਇਹਨਾਂ ਗੱਲਾਂ ਨੂੰ ਇੱਥੇ ਦਫਾ ਕਰੀਏ, ਦਫਾ ਕਰ ਦਿੱਤਾ ਜਾਏ
ਹਾਂ, ਬਸ ਇਗਨੋਰ ਕਰ ਦਿਓ ਬਸ ਯਾਰ। ਹੁਣ ਹਰ ਬੰਦਾ ਸਾਡੇ ਵਾਸਤੇ ਰਿਸਪੈਕਟਡ ਹੈਗਾ, ਅਸੀਂ ਕਿਸੇ ਦੇ ਬਾਰੇ 'ਚ ਕੋਈ ਕੰਟਰੋਵਰਸੀ ਨਹੀਂ ਕਰਨੀ ਚਾਹ ਰਹੇ।
ਬਿਲਕੁਲ। ਬਾਕੀ ਆਪਾਂ ਅਗਲੇ ਵੀਡੀਓ ਚ ਆਉਂਦੇ ਹਾਂ ਜੀ, ਰੱਖੋ ਆਪਣਾ ਖਿਆਲ।